ਨਿਊਜ਼ਪੇਪਰ ਦੀ ਕਟਿੰਗ ਨੂੰ ਆਧਾਰ ਬਣਾ ਕੇ ਇਹ ਜੱਜਮੈਂਟ ਦਿੱਤੀ ਗਈ ਹੈ, ਠੀਕ ਹੈ, ਇਹ ਆਰਡਰ ਪਾਸ ਕੀਤਾ ਗਿਆ। ਨਾ ਕੋਈ ਗਰਾਊਂਡ ਲੈਵਲ ਤੇ ਕੋਈ ਫੈਕਟ ਚੈੱਕ ਕੀਤੇ ਨੇ, ਨਾ ਕੋਈ ਦਿੱਲੀ ਗਵਰਨਮੈਂਟ ਤੋਂ ਕੋਈ ਪੁੱਛਿਆ ਗਿਆ, ਨਾ ਕੋਈ ਉੱਥੋਂ ਦੇ ਆਧਾਰ ਚੈੱਕ ਕੀਤਾ, ਨਾ ਤੇ ਚੈੱਕ ਕੀਤਾ ਗਿਆ ਸ਼ੈਲਟਰ ਹੋਮ ਕਿੰਨੇ ਨੇ, ਨਾ ਉਹਨਾਂ ਨੂੰ ਇਹ ਪਤਾ ਡੌਗ ਕਿੰਨੇ ਨੇ। ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਡੌਗ ਕਿੰਨੇ ਨੇ ਦਿੱਲੀ NCR ਦੇ ਵਿੱਚ, ਉਹਨਾਂ ਦਾ ਖਾਣਾ ਪੀਣਾ ਰਹਿਣਾ ਸਹਿਣਾ ਕਿਵੇਂ ਪ੍ਰਬੰਧ ਕਰਨਗੇ? ਇਹ ਚੀਜ਼ ਪਹਿਲਾਂ ਤਾਂ ਉਹਨੂੰ ਗਰਾਊਂਡ ਲੈਵਲ ਤੇ ਉਹ ਕਰਦੇ ਆਬਜ਼ਰਵ ਵੀ ਇਹ ਦੋ ਡੌਗ ਅਲੱਗ-ਅਲੱਗ ਟੈਰੀਟਰੀ ਦੇ ਆਪਸ 'ਚ ਰਹਿ ਸਕਦੇ ਨੇ? ਰਹਿ ਹੀ ਨਹੀਂ ਸਕਦੇ। ਤੁਸੀਂ ਕਿੱਦਾਂ ਇਕੱਠੇ ਰੱਖ ਲੋਗੇ? ਇਹਨਾਂ ਨੂੰ ਇਹ ਚਾਹੀਦਾ ਸੀਗਾ, ਇਹ ਕੀ ਕਹਿੰਦੇ ਨੇ, ਐਨੀਮਲ ਬਰਥ ਕੰਟਰੋਲ ਰੂਲ ਚੱਲ ਰਿਹਾ ਹੈ, ਉਹਦੇ ਨਾਲ ਸਟਰਲਾਈਜੇਸ਼ਨ ਕਰਦੇ, ਵੱਧ ਤੋਂ ਵੱਧ ਵੈਕਸੀਨੇਸ਼ਨ ਕਰਦੇ, ਠੀਕ ਹੈ। ਆਉਣ ਵਾਲੇ 4-5 ਸਾਲਾਂ ਦੇ ਬਾਅਦ ਹੋਣੇ ਹੀ ਨਹੀਂ ਸੀਗੇ। ਜੇ ਸਾਰਿਆਂ ਦੀ ਨਸਬੰਦੀ ਹੋ ਗਈ ਤੇ ਫਿਰ ਕਿੱਥੋਂ ਹੋਣੇ ਸੀਗੇ ਡੌਗ? ਇਹਨਾਂ ਨੇ ਇਸ ਚੀਜ਼ ਵੱਲ ਧਿਆਨ ਨਾ ਦੇਣ ਦੇ ਬਜਾਏ ਉਹਨਾਂ ਨੂੰ ਚੱਕਣ ਦਾ ਆਧਾਰ ਬਣਾਇਆ, ਚੱਕ ਕੇ ਪੌਂਡ 'ਚ ਰੱਖਣ ਦਾ ਸਿਸਟਮ ਬਣਾਇਆ। ਮੈਨੂੰ ਨਹੀਂ ਲੱਗਦਾ ਇਹ ਪੌਂਡ 'ਚ ਰੱਖ ਪਾਣਗੇ। ਸਾਨੂੰ ਇਹ ਡਰ ਹੈ ਕੱਲ੍ਹ ਨੂੰ ਕਿਸੇ ਇਹਨਾਂ ਨਾਲ 19 21 ਨਾ ਹੋਵੇ ਜਾਨਵਰਾਂ ਨਾਲ, ਇਹ ਡੌਗਸ ਨਾਲ ਕੋਈ 19 21 ਨਾ ਕਰਨ, ਕੋਈ ਤਸਕਰੀ ਨਾ ਕਿਤੇ ਸ਼ੁਰੂ ਕਰ ਦੇਣ ਇਹਨਾਂ ਨਾਲ, ਇਹਨਾਂ ਨੂੰ ਮਾਰਿਆ ਨਾ ਜਾਵੇ, ਕਿਉਂਕਿ 2-8 ਹਫ਼ਤਿਆਂ ਦੇ ਵਿੱਚ 5 ਲੱਖ ਡੌਗ ਨੂੰ ਚੱਕਣਾ ਪੋਸੀਬਲ ਨਹੀਂ ਹੈ।
ਉਹ ਭਾਜੀ, ਵੈਕਸੀਨੇਸ਼ਨ ਵਾਸਤੇ ਤਾਂ ਪੈਸੇ ਨਹੀਂ ਹੈਗੇ ਇਹਨਾਂ ਕੋਲ।
ਅਸੀਂ ਲੁਧਿਆਣੇ ਦੇ ਵਿੱਚ NGO ਚਲਾਉਂਦੇ ਆ, ਸਾਡੇ ਰੈਸਕਿਊਅਰ ਜਾਂਦੇ ਆ ਜਿਹੜੇ ਐਕਸਪਰਟ ਨੇ, ਇੱਕ ਡੌਗ ਨੂੰ ਫੜਨ ਨੂੰ ਉਹਨਾਂ ਨੂੰ 4-4 ਘੰਟੇ ਲੱਗ ਜਾਂਦੇ।